ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਔਰਤਾਂ ਦੀ ਰੱਖੜੀ ਤੇ ਵੱਡਾ ਤੋਹਫਾ, CM ਮਾਨ ਨੇ ਕਰ ਦਿੱਤਾ ਵੱਡਾ ਐਲਾਨ। ਔਰਤਾਂ ਨੂੰ ਮਿਲੇਗਾ 1100 ਰੁਪਏ ਮਹੀਨਾ ਪੈਨਸ਼ਨ, ਇਸ ਤਰੀਕੇ ਫਾਰਮ ਭਰੋ। BPL ਔਰਤਾਂ ਨੂੰ ਮਿਲੇਗਾ ਸਭ ਤੋਂ ਪਹਿਲਾ ਲਾਭ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ TAJI NAUKRI ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਅਤੇ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅੱਜ ਗੱਲ ਕਰ ਰਹੇ ਹਾਂ ਰੱਖੜੀ ਤੇ ਔਰਤਾਂ ਲਈ ਵੱਡਾ ਤੋਹਫਾ ਜੋ ਕਿ ਪੰਜਾਬ ਸਰਕਾਰ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਪੂਰੇ ਪੰਜਾਬ ਦੀਆਂ ਔਰਤਾਂ ਨੂੰ ਇੱਕ ਗਰੰਟੀ ਦਿੱਤੀ ਗਈ ਸੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕਿ ਸਾਡੀ ਸਰਕਾਰ ਆਉਣ ਤੇ ਔਰਤਾਂ ਨੂੰ 1000 ਰੁਪਏ ਪੈਨਸ਼ਨ ਸਕੀਮ ਦਾ ਲਾਭ ਦੇਵਾਂਗੇ। ਅਤੇ ਕੁਝ ਸਮੇਂ ਪਹਿਲਾਂ ਹੀ ਪੰਜਾਬ ਦੇ CM ਮਾਨ ਨੇ ਇੱਕ ਵੱਡਾ ਐਲਾਨ ਕੀਤਾ ਸੀ ਕਿ ਜੋ ਔਰਤਾਂ ਨੂੰ 1000 ਰੁਪਏ ਪੈਨਸ਼ਨ ਸਕੀਮ ਦੇਣ ਜਾ ਰਹੇ ਆ, ਇਸ ਦੀ ਬਦਲੇ ਹੁਣ ਪੰਜਾਬ ਸਰਕਾਰ 1100 ਰੁਪਏ ਪੈਨਸ਼ਨ ਸਕੀਮ ਦਾ ਐਲਾਨ ਕਰੇਗੀ, ਯਾਨੀ ਕਿ ਹੁਣ ਔਰਤਾਂ ਨੂੰ 1100 ਪੈਨਸ਼ਨ ਦਿੱਤੀ ਜਾਏਗੀ। ਤਾਂ ਇਸ ਦੇ ਲਈ ਰੱਖੜੀ ਦੇ ਉੱਪਰ ਸਭ ਤੋਂ ਵੱਡਾ ਤੋਹਫਾ ਦੇਣ ਦਾ ਅਨਾਉਂਸਮੈਂਟ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਾਲਾਂ ਵਿੱਚ ਪੰਜਾਬ ਸਰਕਾਰ CM ਮਾਨ ਦੇ ਵੱਲੋਂ ਰੱਖੜੀ ਦੇ ਤਿਉਹਾਰ 'ਤੇ ਔਰਤਾਂ ਲਈ ਕੁਝ ਖਾਸ ਕੀਤਾ ਜਾ ਰਿਹਾ ਹੈਗਾ, ਜਿਵੇਂ ਕਿ ਪਿਛਲੀ ਰੱਖੜੀ ਦੇ ਤਿਉਹਾਰ 'ਤੇ ਔਰਤਾਂ ਨੂੰ ਯਾਨੀ ਕਿ ਲੜਕੀਆਂ ਨੂੰ ਆਂਗਣਵਾੜੀ ਵਰਕਰ, ਸੁਪਰਵਾਈਜ਼ਰ ਅਤੇ ਹੈਲਪਰ ਦੀ ਭਰਤੀ ਦੇ ਜੁਆਇਨਿੰਗ ਲੈਟਰ ਦਿੱਤੇ ਗਏ ਸੀ ਅਤੇ ਉਸ ਤੋਂ ਪਹਿਲਾਂ ਵੀ ਔਰਤਾਂ ਦੇ ਲਈ ਕੁਝ ਨਵੇਂ ਅਨਾਉਂਸਮੈਂਟਾਂ ਕੀਤੀਆਂ ਗਈਆਂ ਸਨ। ਤਾਂ ਇਸ ਰੱਖੜੀ ਦੇ ਤਿਉਹਾਰ 'ਤੇ ਵੀ ਔਰਤਾਂ ਨੂੰ ਜੋ ਵਾਅਦਾ ਕੀਤਾ ਗਿਆ ਸੀ 1100 ਰੁਪਏ ਪੈਨਸ਼ਨ ਦੇਣ ਦਾ, ਤਾਂ ਇਹ ਵਾਅਦਾ ਪੂਰਾ ਕਰਨ ਦੇ ਲਈ CM ਮਾਨ ਲੱਗੇ ਹੋਏ ਆ, ਜਿਸ ਕਰਕੇ ਇਸ ਸਾਲ ਦੌਰਾਨ ਵੀ ਔਰਤਾਂ ਦੇ ਲਈ ਨਵੀਂ ਸਕੀਮ ਦਾ ਅਨਾਉਂਸਮੈਂਟ ਕੀਤਾ ਗਿਆ ਹੈ। ਅਗਰ ਤੁਸੀਂ ਵੀ ਪੰਜਾਬ ਵਿੱਚ ਰਹਿ ਰਹੇ ਹੋ ਅਤੇ ਤੁਹਾਡੇ ਘਰ ਵਿੱਚ 18 ਸਾਲ ਪਲੱਸ ਕੋਈ ਵੀ ਔਰਤ ਯਾਨੀ ਕਿ ਵੂਮਨ ਹੈ, ਤਾਂ ਤੁਸੀਂ ਵੀ ਇਸ ਸਕੀਮ ਦਾ ਲਾਭ ਉਹਨਾਂ ਦੇ ਲਈ ਲੈ ਸਕਦੇ ਹੋ। ਤਾਂ ਪੂਰੀ ਅਪਡੇਟ ਦੇ ਲਈ ਲੈ ਕੇ ਚੱਲਦੇ ਹਾਂ ਲੇਟੈਸਟ ਨਿਊਜ਼ ਤੇ। ਤਾਂ ਪੰਜਾਬ ਦੀਆਂ ਔਰਤਾਂ ਨੂੰ ਚਾਰ ਪਾਰਟ ਵਾਈਜ਼, ਚਾਰ ਭਾਗਾਂ ਵਾਈਜ਼ ਇਸ ਸਕੀਮ ਦਾ ਲਾਭ ਦਿੱਤਾ ਜਾਣ ਵਾਲਾ ਗਾ। ਸਭ ਤੋਂ ਪਹਿਲੇ ਭਾਗ ਵਿੱਚ ਕਿਹੜੀਆਂ ਔਰਤਾਂ ਹਨ ਉਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ, ਫਿਰ ਸੈਕਿੰਡ, ਥਰਡ ਅਤੇ ਫੋਰਥ ਤਿੰਨੋਂ ਪਾਰਟ ਵਾਈਜ਼ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾ ਭਾਗ ਹੈ ਜੀ, ਪਾਰਟ ਵਿੱਚ 1.50 ਲੱਖ ਯਾਨੀ ਕਿ 1,50,000 ਔਰਤਾਂ ਨੂੰ ਜੋ ਪਹਿਲੀ ਸਕੀਮ ਦੇ ਵਿੱਚ ਲਾਭ ਦਿੱਤਾ ਜਾਏਗਾ, ਜਿਸ ਕਾਰਨ ਪੰਜਾਬ 'ਚ ਸਿੱਧਾ ਖਰਚਾ 15 ਕਰੋੜ ਰੁਪਏ ਰਾਸ਼ੀ ਮਹੀਨਾ ਵਧੇਗਾ। ਇਸ ਦੇ ਨਾਲ ਹੀ ਪੰਜਾਬ ਵਿੱਚ ਮਹਿਲਾ ਵੋਟਰ ਦੀ ਗਿਣਤੀ ਦੀ ਗੱਲ ਕਰੀਏ ਤਾਂ 1.02 ਕਰੋੜ ਮਹਿਲਾ ਵੋਟਰ ਹਨ, ਪਰ ਇਸ ਦਾ ਸਿੱਧਾ ਲਾਭ ਲਗਭਗ 80 ਲੱਖ ਔਰਤਾਂ ਨੂੰ ਪਹਿਲੇ ਪਾਰਟ ਦੇ ਵਿੱਚ ਦਿੱਤਾ ਜਾਣ ਵਾਲਾ ਗਾ।
ਦੂਜੇ ਪਾਰਟ ਦੇ ਵਿੱਚ ਗੱਲ ਕਰੀਏ, ਉਹਨਾਂ ਔਰਤਾਂ ਨੂੰ ਲਾਭ ਦਿੱਤਾ ਜਾਵੇਗਾ ਜਿਨ੍ਹਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਵਿੱਚ ਗ੍ਰਹਿਣੀਆਂ ਅਤੇ 18 ਸਾਲ ਤੋਂ ਵੱਧ ਉਮਰ ਦੀਆਂ ਉਹ ਵਿਦਿਆਰਥੀਆਂ ਸ਼ਾਮਲ ਹਨ ਜੋ ਸਿਰਫ ਪੜ੍ਹਾਈ ਕਰ ਰਹੀਆਂ ਹਨ। ਇਸ ਦੇ ਨਾਲ ਹੀ ਤੀਜੇ ਪੜਾਅ ਦੀ ਗੱਲ ਕਰੀਏ ਤਾਂ ਘੱਟ ਆਮਦਨ ਵਾਲੀਆਂ ਔਰਤਾਂ ਜਾਂ BPL card ਰੱਖਣ ਵਾਲੀਆਂ ਔਰਤਾਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਵੇਗਾ। ਚੌਥੇ ਪਾਰਟ ਦੇ ਵਿੱਚ ਗੱਲ ਕਰੀਏ ਤਾਂ ਹਰ ਔਰਤ ਨੂੰ ਇਸ ਸਕੀਮ ਦੇ ਨਾਲ ਜੋੜਿਆ ਜਾਵੇਗਾ। ਇੱਕ ਵਾਰ ਇਸ ਸਕੀਮ ਦੇ ਪੂਰੇ ਤਰ੍ਹਾਂ ਲਾਗੂ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੇ ਖਰਚੇ ਵਿੱਚ ਪ੍ਰਤੀ ਮਹੀਨਾ ਲਗਭਗ 900 ਕਰੋੜ ਰੁਪਏ ਦੇ ਵਿੱਚ ਵਾਧਾ ਹੋਵੇਗਾ। ਤਾਂ ਇਹ ਸੀ ਦੋਸਤੋ ਜੋ ਉਹ ਅਪਡੇਟ ਕਿ ਕਿਹੜੇ ਪੜਾਅ ਵਾਈਜ਼ ਔਰਤਾਂ ਨੂੰ ਲਾਭ ਦਿੱਤਾ ਜਾਏਗਾ। ਹੁਣ ਗੱਲ ਕਰੀਏ ਕਿ ਜਿਹੜੀਆਂ ਪੰਜਾਬ ਦੀਆਂ ਔਰਤਾਂ, ਜਿਵੇਂ ਕਿ ਵਿਧਵਾ ਔਰਤਾਂ ਨੇ ਜਾਂ ਫਿਰ ਜਿਨ੍ਹਾਂ ਦੇ ਡਿਵੋਰਸਸ ਔਰਤਾਂ ਨੇ, ਇਸ ਤੋਂ ਇਲਾਵਾ ਜਿਹੜੇ ਦੇ ਘਰ ਦੇ ਜੋ ਪਰਿਵਾਰਕ ਮੈਂਬਰ ਨੇ, ਜਿਵੇਂ ਕਿ ਉਹਨਾਂ ਦੇ ਹਸਬੈਂਡ ਜੋ angheen ਨੇ ਜਾਂ ਫਿਰ ਕੋਈ ਕੰਮ ਨਹੀਂ ਕਰ ਸਕਦੇ ਗੇ, ਤਾਂ ਅਜਿਹੀਆਂ ਡਿਸੇਬਿਲਟੀ ਔਰਤਾਂ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਸਕੀਮ ਦੇ ਵਿੱਚ ਸਭ ਤੋਂ ਪਹਿਲਾਂ ਜੋੜਿਆ ਜਾਏਗਾ। ਸਭ ਤੋਂ ਪਹਿਲਾਂ ਉਹਨਾਂ ਔਰਤਾਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਏਗਾ। ਉਸ ਤੋਂ ਬਾਅਦ ਜੋ ਔਰਤਾਂ ਜਿਨ੍ਹਾਂ ਦੀ ਸਾਲਾਨਾ ਆਮਦਨ 60,000 ਤੋਂ ਘੱਟ ਹੈ ਅਤੇ ਉਹਨਾਂ ਦੇ ਕੋਈ ਵੀ ਵਪਾਰਕ ਪ੍ਰਾਪਰਟੀ ਜਾਂ ਫਿਰ ਕੋਈ ਵਰਕ ਬੇਸ ਪਰਮਾਨੈਂਟ ਨਹੀਂ ਹੈ ਕਿ ਉਹਨਾਂ ਦੀ ਸਾਲਾਨਾ ਆਮਦਨ ਵਧੇ ਜਾਂ ਫਿਰ ਇੰਨੀ ਆਮਦਨ ਰਹੇ, ਤਾਂ ਉਹਨਾਂ ਸਾਰੀਆਂ ਔਰਤਾਂ ਨੂੰ ਸਭ ਤੋਂ ਪਹਿਲਾਂ ਇਸ ਸਕੀਮ ਦੇ ਵਿੱਚ ਜੋੜਿਆ ਜਾ ਰਿਹਾ। ਉਸ ਤੋਂ ਬਾਅਦ ਜੋ ਪੂਰੇ ਪੰਜਾਬ ਦੀਆਂ ਔਰਤਾਂ ਨੂੰ ਹੌਲੀ ਹੌਲੀ ਇਸ ਸਕੀਮ ਦੇ ਵਿੱਚ ਕਵਰ ਕੀਤਾ ਜਾਵੇਗਾ। ਤਾਂ ਲਗਭਗ ਇਸ ਦੇ ਵਿੱਚ ਕੁਝ ਸਮਾਂ ਜ਼ਰੂਰ ਲੱਗੇਗਾ, ਲੇਕਿਨ ਪੂਰੇ ਪੰਜਾਬ ਦੀਆਂ ਔਰਤਾਂ ਨੂੰ ਇਸ ਸਕੀਮ ਦਾ ਲਾਭ ਪੰਜਾਬ ਦੇ CM ਮਾਨ ਵੱਲੋਂ ਦਿੱਤਾ ਜਾਣ ਵਾਲਾ ਗਾ। ਅਤੇ ਇਸ ਰੱਖੜੀ ਦੇ ਤਿਉਹਾਰ ਦੇ ਉੱਪਰ CM ਮਾਨ ਇਸ ਜੋ ਫਾਈਲ ਹੈ, ਇਹ ਸਕੀਮ ਦੀ ਫਾਈਲ, ਇਸ ਦੇ ਉੱਪਰ ਸਿਗਨੇਚਰ ਕਰਨਗੇ ਤਾਂ ਜੋ ਪੰਜਾਬ ਦੀਆਂ ਔਰਤਾਂ ਨੂੰ ਇਸ ਸਕੀਮ ਦਾ ਲਾਭ ਮਿਲਣਾ ਸ਼ੁਰੂ ਹੋ ਸਕੇ। ਅਤੇ ਇਸ ਦਾ ਕੰਮ ਪੰਜਾਬ ਦੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਨੂੰ ਦਿੱਤਾ ਜਾਣ ਵਾਲਾ ਗਾ, ਜੋ ਕਿ ਪੂਰੇ ਪੰਜਾਬ ਦੀਆਂ ਔਰਤਾਂ ਦਾ ਡਾਟਾ ਕਲੈਕਟ ਕਰਕੇ ਉਹਨਾਂ ਨੂੰ ਪਾਰਟ ਵਾਈਜ਼ ਕਿ ਕਿਹੜੀ ਔਰਤ ਕਿਹੜੇ ਵਰਗ ਦੇ ਵਿੱਚ ਆ ਰਹੀ ਆ, ਉਹਨਾਂ ਦਾ ਡਾਟਾ ਅੱਗੇ ਸਰਕਾਰ ਤੱਕ ਪਹੁੰਚਾਵੇਗੀ। ਉਸ ਤੋਂ ਬਾਅਦ ਉਸ ਹਿਸਾਬ ਨਾਲ ਫਸਟ, ਸੈਕਿੰਡ, ਥਰਡ ਤੇ ਫੋਰਥ ਸਟੈਪ ਦੇ ਵਾਈਜ਼ ਸਾਰੀਆਂ ਔਰਤਾਂ ਨੂੰ ਸਕੀਮ ਦੇ ਵਿੱਚ ਜੋੜਿਆ ਜਾਵੇਗਾ ਤੇ ਉਹਨਾਂ ਨੂੰ ਸਾਰਿਆਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਣ ਵਾਲਾ ਗਾ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਆਪਾਂ ਡਾਕੂਮੈਂਟ ਦੀ, ਦਸਤਾਵੇਜ਼ ਦੀ। ਦਸਤਾਵੇਜ਼ ਵਿੱਚ ਤੁਹਾਡਾ Aadhaar card, voter card, ration card, bank ਖਾਤਾ, ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਆ। ਅਗਰ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ ਹੋਇਆ ਹੈਗਾ, ਕੁਝ ਔਰਤਾਂ ਦੇ ਜਿਵੇਂ ਕਿ ਪਰਿਵਾਰਕ ਮੈਂਬਰ ਕੋਈ ਜੋਬ ਕਰਦੇ ਆ ਜਾਂ ਫਿਰ ਜਿਹਨਾਂ ਦੇ ਸਹੀ ਘਰ ਵਿੱਚ ਪਰਿਵਾਰਕ ਪ੍ਰਾਪਰਟੀ ਹੈਗੀ ਹੈ, ਤਾਂ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ ਗੇ, ਤਾਂ ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਸਰਕਾਰ ਦੇ ਜੋ ਥਰਡ ਅਤੇ ਫੋਰਥ ਪੜਾਅ ਆ, ਉਸ ਦੇ ਵਿੱਚ ਸਾਰੀਆਂ ਵਰਗ ਦੀਆਂ ਔਰਤਾਂ ਨੂੰ ਜੋੜਿਆ ਜਾਏਗਾ। ਇਸ ਕਰਕੇ ਉਹਨਾਂ ਕੋਲ ਰੈਜ਼ੀਡੈਂਟ ਦਾ, ਰਿਹਾਇਸ਼ੀ ਦਾ ਪੱਕਾ ਸਬੂਤ ਜ਼ਰੂਰ ਹੋਣਾ ਚਾਹੀਦਾ ਗਾ, ਜਿਸ ਦੇ ਵਿੱਚ ਤੁਹਾਡਾ ਵੋਟਰ ਕਾਰਡ ਵੀ ਚੱਲ ਜਾਏਗਾ, ਬਿਜਲੀ ਦਾ ਬਿੱਲ ਚੱਲ ਜਾਏਗਾ ਜਾਂ ਫਿਰ ਕੋਈ ਹੋਰ ਡਾਕੂਮੈਂਟ ਹੋਵੇ ਜਿਸ 'ਤੇ ਤੁਹਾਡਾ ਜੋ ਐਡਰੈਸ ਪ੍ਰੂਫ ਵਜੋਂ ਵਰਤਿਆ ਜਾਏ, ਕਿਉਂਕਿ ਆਧਾਰ ਕਾਰਡ ਸਿਰਫ ਆਇਡੈਂਟੀ ਪ੍ਰੂਫ ਦੇ ਲਈ ਵਰਤਿਆ ਜਾਂਦਾ ਗਾ। ਐਡਰੈਸ ਪ੍ਰੂਫ ਲਈ ਤੁਹਾਡੇ ਕੋਲ ਇੱਕ ਪ੍ਰੂਫ ਜ਼ਰੂਰ ਹੋਣਾ ਚਾਹੀਦਾ ਗਾ। ਪਲੱਸ ਤੁਹਾਡਾ ਬੈਂਕ ਖਾਤਾ ਜ਼ੀਰੋ ਸੇਵਿੰਗ ਬੈਲੈਂਸ ਅਕਾਊਂਟ ਹੋਣਾ ਚਾਹੀਦਾ ਗਾ, ਜੁਆਇੰਟ ਬੈਲੈਂਸ ਅਕਾਊਂਟ ਨਹੀਂ ਚੱਲੇਗਾ। ਚਾਹੇ ਤੁਹਾਡੀ ਉਮਰ 18 ਤੋਂ ਵੱਧ ਹੈ, ਤੁਹਾਡਾ ਹਸਬੈਂਡ ਦੇ ਨਾਲ ਖਾਤਾ ਖੁੱਲ੍ਹਿਆ ਆ ਉਹ ਵੀ ਨਹੀਂ ਚੱਲੇਗਾ, ਤੁਹਾਡੇ ਫਾਦਰ ਨਾਲ ਖਾਤਾ ਖੁੱਲ੍ਹਿਆ ਆ, ਮਦਰ ਨਾਲ ਖੁੱਲ੍ਹਿਆ, ਉਹ ਖਾਤੇ ਨਹੀਂ ਚੱਲਦੇਗੇ। ਜ਼ੀਰੋ ਬੈਲੈਂਸ ਜਨ ਧਨ ਖਾਤਾ ਇਸ ਦੇ ਵਿੱਚ ਚੱਲਦਾ ਹੈ। ਤਾਂ ਆਪਣੇ ਜਿਨ੍ਹਾਂ ਦੇ ਖਾਤੇ ਨਹੀਂ ਖੁੱਲ੍ਹੇ ਹੋਏ, ਖਾਤੇ ਖੁਲਵਾ ਲਓ। ਜਿਨ੍ਹਾਂ ਦੇ ਖਾਤੇ ਖੁੱਲ੍ਹੇ ਹੋਏ ਆ, ਖਾਤਿਆਂ ਦੀ KYC ਕਰਵਾ ਕੇ ਜ਼ਰੂਰ ਰੱਖੋ। ਤਾਂ ਹੋਰ ਜੋ ਵੀ ਅਪਡੇਟ ਆਏਗੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜਦੋਂ ਸਕੀਮ ਸਟਾਰਟ ਹੋਵੇਗੀ, ਆਪਾਂ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਧੰਨਵਾਦ।